ਮੈਨੂੰ ਇਹ ਦੱਸੋ ਜਾਣਾ ਕਿਹੜੀ ਕੰਟਰੀ ਆ?
ਮੈਨੂੰ ਇਹ ਦੱਸੋ ਜਾਣਾ ਕਿਹੜੀ ਕੰਟਰੀ ਆ?
ਇੰਗਲੈਂਡ ਘਲਾ ਦੋ, ਜੱਲੇ ਵਾਲੇ ਬਾਗ ਦਾ ਬਦਲਾ ਲੈ ਕੇ ਆਉਂ ਨਾਲੇ।
ਓਏ ਉਹ ਤੇ ਸ਼ਹੀਦ ਊਧਮ ਸਿੰਘ ਹੋਣਾ ਲੈ ਲਿਆ ਵਾ।
ਆ ਨਹੀਂ ਨਹੀਂ, ਮੈਂ ਯਾਰ ਹੋਰ
ਤੇ
ਹੋਰ ਤਰੀਕੇ ਨਾਲ ਲੈਣੇ ਬਦਲਾ।
ਤਰੀਕੇ ਨਾਲ ਬਦਲੇ ਲੈਣੇ ਆ।
ਤੂੰ ਕਿਹੜੇ ਤਰੀਕੇ ਨਾਲ ਲੈਣੇ ਚਾਹੁੰਦਾ?
ਮੈਂ ਰਿਸ਼ਤੇਦਾਰੀਆਂ ਕੱਢ ਕੇ ਬਦਲੇ ਲੈਣੇ, ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਆ ਨਾ ਭਾਜੀ, ਮੈਂ ਉਹ ਕੱਢਣੀ ਆ।
ਗੁਰੂਆ, ਤੂੰ ਬਾਰਡਰ ਤੇ ਕਿਉਂ ਨਹੀਂ ਜਾਂਦਾ? ਉੱਥੇ ਜਾ ਕੇ ਬਦਲੇ ਲੈ।
ਉਧਰ ਭਰਾ ਨੇ ਆਪਣੇ
ਓਏ ਉਧਰ ਵੀ ਤਾਂ ਆਪਣੇ ਭਰਾ ਵਾ, ਉੱਥੇ ਕਿੰਨਾ ਕੋ ਬਦਲੇ ਲੈਣੇ? ਬਦਲੇ ਤੇ ਮੈਂ ਉਹਨਾਂ ਕੋ ਲੈਣੇ ਜਿਨ੍ਹਾਂ ਨੇ ਕੰਧਾਂ ਮਾਰ।
ਨਕਨ
ਵੀਰ, ਆਪਾਂ ਤੇ ਗੇਮ ਹੀ ਕਰਾਈ ਦੀ ਆ।
ਆਪਾਂ ਵੀ ਗੇਮਾਂ ਹੀ ਕੀਤੀਆਂ ਵਾ, ਗੋਲਾ ਸੁੱਟਦੇ ਰਹੇ।
ਤੇ ਆਪਾਂ ਵੀ ਗੇਮਾਂ ਹੀ ਕੀਤੀਆਂ ਵਾ, ਸਕੂਲੇ ਵੀ ਆਪਾਂ ਗੋਲਾ ਗਾਲਾ ਸੁੱਟਦੇ ਹੀ ਰਹੇ ਆ।
ਓਏ ਉਹ ਗੇਮ ਨਹੀਂ, ਡੌਂਕੀ ਦਾ ਨਾਂ ਸੁਣਿਆ? ਡੌਂਕੀ ਦਾ।
ਸੁਣਿਆ ਭਾਜੀ?
ਉਹ ਸੁਣਿਆ ਭਾਜੀ ਡੌਂਕੀ ਦਾ, ਸ਼ਾਹਰੁਖ ਖਾਨ ਵਾਲੀ ਚਾਰ ਵਾਰੀ ਵੇਖੀ ਆ।
ਤੇ ਆ ਜਾ ਮੈਕਸੀਕੋ ਚੱਲੀਏ, ਵੇਖੀ ਉਹ।
ਉਹ ਤੇ ਭਾਜੀ ਕੁੱਟਦੇ ਮਾਰਦੇ ਬੜਾ ਵਾ।
ਇਹ ਬੈਂਡ ਲੈ ਲੇਗਾ?
ਬੈਂਡ ਜਿੰਨੇ ਕੋ, ਇੱਕ ਤਾਂ ਹੈਗਾ ਮਾਸਟਰ ਪਿਆਰੇ ਲਾਲ ਕਾ।
ਮਾਸਟਰ ਪਿਆਰ ਲਾਲ ਕੋ
ਓਏ ਉਹ ਬੈਂਡ ਨਹੀਂ ਭਰਾਵਾ।
ਉਹ ਬੈਂਡ ਨਹੀਂ, ਫਿਰ ਫੌਜੀ ਬੈਂਡ ਕਹਿ ਲੈਨੇ, ਉਹ ਛੇ ਬੰਦੇ ਆ ਜਾਣਗੇ।
ਇਹ ਬੰਦੇ
ਓਏ ਭਰਾਵਾ, ਆਈਲੈਟਸ ਦੀ ਗੱਲ ਕਰਨ ਡਿਆ ਵਾਂ।
ਉਹ ਨਾ ਨਾ ਭਾਜੀ, ਇਹ ਨਹੀਂ ਮੇਰੇ ਤੋਂ ਹੋਣੀ ਹੋਣੀ, ਮੈਂ ਤਾਂ ਅੱਗੇ ਬਾਰਾਂ ਮਾਸਟਰਾਂ ਨੂੰ ਦਾਣੇ ਦੂਣੇ ਦੇ ਕੇ ਕੀਤੀਆਂ ਵਾ।
ਆਈ ਲੈ ਦੇ ਕੀਤੀਆਂ ਨੇ। ਬੜੇ ਆਨੰਦ ਹੈ, ਬੜਾ ਹੀ ਹਾਸਾ ਕਰਾਉਂਦੇ ਆ। ਸੁਰਜੀਤ ਨਾਟਕਰ ਚੈਨਲ ਸਬਸਕ੍ਰਾਈਬ ਕਰ ਲਓ, ਠੀਕ? ਸਾਰੇ ਵੀਡੀਓ ਉਹਨਾਂ ਦੇ ਮਿਲ ਜਾਣਗੇ ਤੈਨੂੰ, ਠੀਕ ਹੈ ਜੀ।